ਕਰਦੇ ਹਾਂ ਜੀ ਫਿਰ ਰੈਸਿਪੀ ਦੀ ਸਟਾਰਟਿੰਗ, ਠੀਕ ਹੈ। ਆਹ ਸ਼ਿਮਲਾ ਮਿਰਚ ਤੇ ਪਿਆਜ਼ ਇਸ ਤਰ੍ਹਾਂ ਆਪਾਂ ਨੇ ਕੱਟ ਲੈਣੇ ਇਹ ਤੇ ਲੱਛੇਦਾਰ, ਠੀਕ ਆ ਦੇਖੋ। ਤੇ ਧੋ ਲੈਣਾ ਇਹਨੂੰ ਚੰਗੀ ਤਰ੍ਹਾਂ, ਇਹਨੂੰ ਥੋੜੀ ਦੇਰ ਲਈ ਆਪਾਂ ਨੇ ਰੈਸਟ ਤੇ ਰੱਖਣਾ। ਥੋੜਾ ਜਿਹਾ ਚਾਹੀਦਾ ਜੀ ਸਾਨੂੰ ਪਨੀਰ ਤੋਂ ਚਲੋ ਬਾਬਾ ਜੀ ਰੈਸਟ ਤੇ। ਇਹ ਹੋ ਗਈ ਸਾਡੀ ਗਰਮ, ਤਾਂ ਇਸ ਕਰਕੇ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਘੀ। ਇਹ ਆਪਸ਼ਨਲ ਹੈ, ਤੁਸੀਂ ਜਿਹੜਾ ਮਰਜ਼ੀ ਘੀ ਪਾ ਸਕਦੇ ਹੋ। ਦੇਸੀ ਘੀ ਪਾਉਣਾ ਦੇਸੀ ਘੀ ਪਾ ਲਓ। ਸਾਡੇ ਮੈਂ ਤਾਂ ਇਹ ਹਰ ਰੈਸਿਪੀ 'ਚ ਯੂਜ਼ ਕਰ ਰਹੀ ਹਾਂ ਕਿਉਂਕਿ ਘਰ ਬਣ ਰਿਹਾ ਰੈਸਿਪੀ, ਸੌਰੀ ਆਪਣਾ ਘੀ, ਇਸ ਕਰਕੇ ਥੋੜਾ ਜਿਹਾ ਇਹਨੂੰ ਹੁਣ ਦੇਣ ਦੇ ਆ ਜੀ ਗਰਮ। ਕੋਈ ਕੁਛ ਨਹੀਂ ਪਾਣਾ, ਕੋਈ ਮਸਾਲਾ ਨਹੀਂ, ਮਤਲਬ ਮਸਾਲੇ ਪਾ ਸਕਦੇ ਆਪਾਂ, ਜੀਰਾ ਧਨੀਆ ਵਗੈਰਾ ਕੁਛ ਨਾ ਪਾਇਓ। ਤੇ ਮੇਰੀ ਕੋਸ਼ਿਸ਼ ਹੁੰਦੀ ਆ ਹਾਈਜੀਨਿਕ ਖਾਣਾ ਬਣਾਉਣਾ, ਦੂਸਰੀ ਗੱਲ ਹੈਲਦੀ ਹੋਵੇ, ਤੀਸਰੀ ਗੱਲ ਇਹ ਹੈ ਕਿ ਆਪਣੀ ਬਾਡੀ ਨੂੰ ਕੋਈ ਉਹਦਾ ਸਾਈਡ ਇਫੈਕਟ ਨਾ ਹੋਵੇ। ਜਿਵੇਂ ਕਿ ਮੈਂ ਹੁਣ ਕੱਲ੍ਹ ਹੀ ਅਪਲੋਡ ਕਰੀ ਸੀਗੀ ਵੀਡੀਓ, ਉਹਦੇ ਵਿੱਚ ਜਿਹੜਾ ਮੈਂ ਮਨਚੂਰੀਅਨ ਬਣਾਇਆ ਸੀ, ਹਰੀਆਂ ਸਬਜ਼ੀਆਂ ਨੂੰ ਲੈ ਕੇ ਬਣਾਇਆ ਸੀ, ਤੇ ਜਿਹੜਾ ਉਹ ਤੇਲ ਯੂਜ਼ ਕੀਤਾ ਸੀਗਾ ਉਹ ਘਰ ਦਾ ਹੀ ਸੀਗਾ, ਇਸ ਕਰਕੇ ਉਹ ਇੰਨੀ ਜ਼ਿਆਦਾ ਨਹੀਂ ਖਰਾਬੀ ਕਰਦਾ। ਬਟ ਹਾਂ, ਜਿਵੇਂ ਹੁਣ ਪਹਿਲਾਂ ਤੋਂ ਹੀ ਕਿਸੇ ਦੀ ਥੋੜ੍ਹੀ ਜਿਹੀ ਸਿਹਤ ਡਾਊਨ ਹੋਵੇ, ਫਿਰ ਉਹ ਥੋੜ੍ਹਾ ਜਿਹਾ ਕਰਦਾ ਹੀ ਹੈ, ਤੁਹਾਨੂੰ ਵੀ ਪਤਾ ਹੀ ਹੈ ਸਭ ਨੂੰ, ਠੀਕ ਹੈ। ਸੋ ਤੇਲ ਹੋ ਗਿਆ ਗਰਮ, ਹੁਣ ਆਪਾਂ ਇਹਦੇ ਇਹਨਾਂ ਵਿੱਚ ਪਾਵਾਂਗੇ ਇਹ ਸਬਜ਼ੀਆਂ। ਕਰ ਲਿਆ ਮਿਕਸ, ਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਥੋੜਾ ਸਾ ਆਪਾਂ ਨਮਕ, ਦੋ ਤੋਂ ਤਿੰਨ ਮਿੰਟ ਦੇ ਲਈ ਇਹਨੂੰ ਰੱਖ ਦਿਓ ਜੀ ਰੈਸਟ ਤੇ, ਥੋੜਾ ਜਿਹਾ ਇਹ ਭੁੱਜ ਜਾਵੇ। ਤੇ ਆਪਣਾ ਇਹ ਥੋੜੇ ਜਿਹੇ ਹੋ ਗਏ, ਠੀਕ ਹੈ। ਬਾਕੀ ਤੁਹਾਨੂੰ ਸਭ ਨੂੰ ਪਤਾ ਹੈ, ਥੋੜੇ ਜਿਹੇ ਜਿਹੜੇ ਮੂੰਹ 'ਚ ਕਰਚ ਕਰਚ ਵੱਜਦੇ ਤਾਂ ਜ਼ਿਆਦਾ ਸਵਾਦ ਲੱਗਦੇ ਆ, ਤਾਂ ਇਸ ਕਰਕੇ ਆਪਾਂ ਨੇ ਲੂਣ ਤਾਂ ਪਾਤਾ ਸੀ। ਇੱਕ ਆਪਾਂ ਯੂਜ਼ ਕਰ ਰਹੇ ਹਾਂ ਮੈਗੀ ਮਸਾਲਾ, ਇਹ ਆਪਸ਼ਨਲ ਹੈ ਜੀ, ਜਿਹਨੇ ਨਾਰਮਲ ਖਾਣਾ ਆਪਣਾ ਨਾਰਮਲ ਵੀ ਖਾ ਸਕਦੇ ਹੋ।
ਦੋ ਮਿੰਟ ਦੇ ਲਈ ਇਹਨੂੰ ਵੀ ਆਪਾਂ ਨੇ ਇਸ ਤਰ੍ਹਾਂ ਹੀ ਹੋਣ ਦੇਣਾ। ਜਦ ਨੂੰ ਆਪਾਂ ਛੋਟੇ ਛੋਟੇ ਸਲਾਈਸ ਕੱਟ ਲਵਾਂਗੇ ਜੀ ਪਨੀਰ ਦੇ। ਮੇਰੀ ਸਲਾਹ ਐਦਾਂ ਹੀ ਹੈ ਕਿ ਇਹ ਸਾਰਾ ਹੀ ਭੋਰ ਕੇ ਪਾ ਦਿੱਤਾ ਜਾਵੇ, because ਸਭ ਨੂੰ ਆ ਜਾਵੇ। ਪਨੀਰ ਹੈਗਾ ਆਪਣੇ ਕੋਲ ਥੋੜਾ, ਤੇ ਫਿਰ ਪੰਗਾ ਇਹ ਪੈ ਜਾਣਾ, ਮੈਨੂੰ ਨਹੀਂ ਮਿਲਿਆ, ਮੈਨੂੰ ਨਹੀਂ ਮਿਲਿਆ। ਠੀਕ, ਗੈਸ ਕਰ ਦਾਂਗੇ ਆਪਾਂ ਬੰਦ। ਹੁਣ ਇਹਨੂੰ ਆਪਾਂ ਨੇ ਲੈਦਾ ਕੱਢ ਦੇਣਾ। ਤੁਸੀਂ ਦੇਖਦੇ ਹੋਵੋਗੇ ਕਿ ਕੁੜੀ ਨੇ ਤਾਂ ਤਵਾ ਰੱਖਿਆ ਹੋਇਆ। ਗੱਲ ਐਦਾਂ ਕਿ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਪਈਆਂ ਸੀ, don't worry, ਨਾਲੇ ਤੁਹਾਡੇ ਯੂਜ਼ 'ਚ ਵੀ ਹੋ ਜਾਣਗੀਆਂ। ਸਹੀ, ਪਰ ਆਪਾਂ ਨੇ ਕੀ ਜਿੰਨਾ ਹੋ ਸਕੇ ਉਨਾ ਘੱਟ ਲਾਣਾ। ਓ ਭਾਈ ਫਟਾਫਟ, ਐਦਾਂ ਕਿਉਂ ਹੋ ਰਿਹਾ ਤੂੰ? ਲੋ ਲੋ, ਹੌਲੀ ਹੌਲੀ, ਹੌਲੇ ਹੌਲੇ ਹੋ ਜਾਏਗਾ ਪਿਆਰ ਬੱਲਿਆ, ਹੌਲੇ ਹੌਲੇ ਹੋ ਜਾਏਗਾ ਪਿਆਰ। ਗਾਣੇ, ਫਿਲਮ ਦਾ ਗਾਣਾ ਬਹੁਤ ਹੀ ਵਧੀਆ। ਤੇ ਹੋ ਰਹੀ ਹੈ ਜੀ ਆਪਣੀ ਰੇੜੀ ਰੋਟੀ। ਦੱਸਾਂਗੇ ਤੁਹਾਨੂੰ ਵੀ ਹੁਣ ਤੱਕ ਜਿੰਨੀ ਵੀ ਆਪਾਂ ਫੀਲਿੰਗ ਬਣਾਈ ਆ, ਉਹ ਰੋਟੀ ਦੇ ਨਾਲ ਆਪਾਂ ਕਿਵੇਂ ਕੀ ਕੀ ਸਿੱਧਾ ਹੀ ਬੁਰਕੀ ਨਾਲ ਖਾ ਲਈਏ ਨਾ, ਕਦੇ ਵੀ ਨਹੀਂ। ਤੇ ਹੁਣ ਤੁਸੀਂ ਜੈਸਮੀਨ ਦੇ ਕਿਚਨ ਦੇ ਵਿੱਚ ਆਏ ਹੋ ਤਾਂ ਵਧੀਆ ਚੀਜ਼ ਹੀ ਮਿਲੂਗੀ, ਠੀਕ ਹੈ। ਕਈਆਂ ਨੂੰ ਲੱਗਦੀ ਆ ਵੀ ਕੀ ਬਣਾਈ ਜਾਂਦੀ ਆ, ਕਈਆਂ ਨੂੰ ਹੁੰਦਾ, ਬਟ ਹਾਂ ਜਿਹੜੇ ਗਲਤੀ ਕੱਢਦੇ ਆ it means ਉਹ ਪਿਆਰ ਕਰਦੇ ਆ, ਇਸ ਕਰਕੇ। ਹੂੰ ਹੂੰ ਯੰਮੀ। ਠੀਕ, ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਲਵਾਂਗੇ। ਪਲੇਟ ਦੇ ਵਿੱਚ ਤਾਂ ਜੀ ਅਸੀਂ ਦਿੱਤਾ ਕੱਢ। ਹੁਣ ਕੀ ਕਰਨਾ ਪਰ ਦੇਖਿਓ ਹੁਣ ਤੁਸੀਂ ਮਾੜਾ ਜਿਹਾ, ਓ ਓ ਹਾਂ ਹੁਣ ਸਹੀ ਆ। ਹੁਣ ਆਪਾਂ ਨੇ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਸੌਸ।
ਸੌਸ ਹੋਵੇ, ਮਿਊਨਿਸ ਹੋਵੇ, ਤਾਂ ਜੀ ਵੀ ਤੁਸੀਂ ਕਰ ਸਕਦੇ ਹੋ ਯੂਜ਼। ਠੀਕ ਕਰ ਲਈ, ਥੋੜੀ ਜਿਹੀ ਨੂੰ ਖਿਲਾਰ ਦੋ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜਿਹੜੀ ਆਪਾਂ ਨੇ ਫੀਲਿੰਗ ਬਣਾਈ ਹੋਈ ਸੀ। ਬਣ ਗਿਆ ਜੀ ਇਹ ਇੱਕ ਤਰ੍ਹਾਂ ਦਾ ਸਾਡਾ ਰੋਲ। ਇਸ ਟਾਈਮ ਮੇਰੇ ਕੋਲ ਉਹ ਪੇਪਰ ਨਹੀਂ ਸੀਗਾ, ਇਸ ਕਰਕੇ ਮੈਂ ਇਹਦੇ ਵਿੱਚ ਹੀ ਚੰਗੀ ਤਰ੍ਹਾਂ ਦਵਾਂਗੀ ਲਪੇਟ। ਲੋ ਜੀ, ਸਾਡਾ ਬਣ ਗਿਆ ਇਹ ਇੱਕ ਤਰ੍ਹਾਂ ਦਾ ਰੋਲ। ਬਾਕੀ ਵੀ ਮੈਂ ਇਸ ਤਰ੍ਹਾਂ ਹੀ ਬਣਾ ਲਵਾਂ, ਫਿਰ ਤੁਹਾਨੂੰ ਮਿਲਦੀ ਹਾਂ ਫਟਾਫਟ। ਦੇਖਾਂਗੇ ਸਭ ਦੇ ਚਿਹਰੇ ਕੀ ਕੁਝ ਕਹਿੰਦੇ ਨੇ। ਇਹ ਮੇਰੇ ਬੱਚੇ ਨੂੰ, ਮੈਂ ਬੱਚੇ ਨੂੰ ਕੋਈ ਨਹੀਂ ਪਾਉਂਦਾ ਹੈਗਾ, ਜਿਹਦੇ ਕਰਕੇ ਮੈਂ ਚੀਜੀ ਭਾਈ ਆ।
ਹਾਂ।
ਲੈ।
ਕਿਆ ਹੋਇਆ?
ਮੈਨੂੰ ਮੈਂ ਸੁੱਤੀ ਪਈ ਤੀ, ਮੈਨੂੰ ਕਹਿੰਦੀ ਉੱਠ ਦੀਦੀ ਚੀਜੀ ਬਣਾ ਦੇ, ਫਿਰ ਮੈਂ ਚੀਜੀ ਬਣਾ ਕੇ ਲੈ ਕੇ ਆਈ ਆ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਦੀ ਫਿਰਦੀ ਹੈ ਦੀਦੀ ਅੰਦਰ, ਵੀਹ ਵਾਰ ਤਾਂ ਬਾਹਰ ਜਾਈ ਦੀਦੀ, ਪਤਾ ਨੀ ਦੀਦੀ ਦੀਦੀ ਕਰੀ ਜਾਂਦੀ, ਮੈਂ ਕਿਹਾ ਪਤਾ ਨਹੀਂ ਕਿਆ।
ਇਹ ਮੈਨੂੰ ਉਠਾਲ ਕੇ ਮੈਨੂੰ ਕਹਿੰਦੀ ਚੀਜੀ ਬਣਾ ਦੇ ਹੁਣ ਪਲੀਜ਼, ਕਹਿੰਦੀ।
ਆ ਲੈ ਲਓ, ਆ ਆ ਲਾ ਲਓ,
ਚੀਜੀ।
ਚੱਲ ਖਾ ਦੇ, ਸੱਚੀ ਕਾ ਬਾਰੇ।
ਆ ਲਾ ਲਓ, ਆ ਲਾ ਲਓ।
ਜੀ
ਚਾਚੀ ਕਾ ਚੀਜੀ ਖਾਊਂਗਾ ਹੁਣ ਤੂੰ ਕਿਹੜੇ ਮੂੰਹ ਨਾਲ?
ਜੀ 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 ਜੀ
ਚਾਚੀ ਗੱਲ ਤਾਂ ਬੁਲਾ ਦੇ। ਹਾਂ, ਦੰਦੀ ਵੱਢ ਹੋ ਗਈ।
ਹਾਏ,
ਆਪਣੇ ਆਪੇ
ਹਾਂ ਆਪ।
ਆ ਗਈ।
ਓ
ਉਹਨੇ ਮੇਰੇ ਹਿਸਾਬ ਨਾਲ ਵੱਡੀ ਜਿਕਣਾ ਮੈਂ ਪੜਦਾ ਹੁੰਦਾ ਇਹਨੇ ਆਪਣੇ ਆਪ।
ਹਾਏ,
ਹਾਏ ਮੇਰਾ ਬੱਚਾ।
ਆ ਜਾ ਮੇਰੇ ਕੋਲ, ਆ ਲੈ ਫਿਰ ਪਾਪਾ ਦੇ ਕੋਲ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਕੋਈ ਕੋਈ ਨਾ, ਕੋਈ ਨਾ, ਕੋਈ।
ਕੋਈ
ਮੈਂ ਮੈਂ ਮੈਨੂੰ ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਛੱਡ ਦੇ, ਮੇਰੇ ਕੋਲ ਛੱਡ ਦੇ, ਮੇਰੇ ਕੋਲ ਛੱਡ ਦੇ।
ਉਹ ਤਿੱਖੀ ਹੋ ਗਿਆ ਨਾ, ਜ਼ਿਆਦਾ ਦੰਦ ਤਿੱਖੇ ਆ।
ਕੋਈ ਨਹੀਂ, ਕੋਈ ਨਹੀਂ।
ਕਿਹਨੇ ਵੱਡੀ ਕੀ ਇਹ ਹੈ ਇਹ
ਇਹਨੇ ਮਾਰੀ ਕਾਕੇ ਨੇ।
ਵੈਸੇ ਪੜਦੇ ਪਏ ਪੜਦੇ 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 ਪੜਦੇ।
ਛੇ
ਚੱਲ।
ਬੁਲਾਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੁੱਪ ਕਰ, ਚੁੱਪ ਚੁੱਪ ਕਰ ਪੁੱਤ, ਚੁੱਪ ਕਰ ਮੇਰੇ ਪੁੱਤ, ਹੈ ਨਾ, ਚੁੱਪ ਕਰ ਜਾ।
ਟਾਡਨ।
ਬੁਲਾਓ ਜੀ।
ਸਤਿ ਸ੍ਰੀ ਅਕਾਲ। ਕਿੱਦਾਂ ਹੈ? ਗੁੱਡ ਮਾਰਨਿੰਗ ਸਾਰਿਆਂ ਨੂੰ।
ਫੂਕਣਾ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆ ਬਸ
ਨਿਊਜ਼ ਬੋਲ
ਜੀ ਕੀ
ਬਣ
ਦਿੰਦੇ ਆ।
ਫਤਿਹ।
ਕਿਤੇ ਦੂਜੀ ਵਾਰ ਕੁਛ ਮਾਰ ਕੁਛ ਮਾਰ।
ਗੁੱਡ ਆਫਟਰ ਟਾਈਮ ਹੋ ਗਿਆ, ਪਤਾ ਤੈਨੂੰ?
Good afternoon, good afternoon.
ਪੜਦਾ ਤੂੰ? ਹਾਂ ਹਾਂ, ਦੁਪਹਿਰ ਦਾ ਟਾਈਮ ਹੈ ਇਹ।
ਇਹਨੇ ਜਾਣ ਕੇ ਚੌਲ ਕਿਹਾ।
ਉਹ ਵੀ ਜਿਨ੍ਹਾਂ ਨੇ ਵੀ ਜਿਹੜੇ ਵੀਡੀਓ ਦੇਖਦੇ ਵਿੱਚ ਬੈਠੇ ਹੋ, ਗੁੱਡ ਮਾਰਨਿੰਗ ਦੇ ਟਾਈਮ ਕਰੇ ਦੇਖਣ ਲੱਗੇ।
ਹਾਂ,
ਮਾੜੇ ਸੋਹਣਾ ਸਵੇਰ ਹੋਈ ਵੀ ਹੈ ਤੁਹਾਡੇ ਕੋਲ, ਸਵੇਰ ਹੈ ਨਾ ਭੈਣ?
ਹਮ ਨਹੀਂ, ਹਾਂ
ਹਾਂ, ਬਸ ਉਧਰ।
ਹਾਂ ਹਾਂ
ਰਾਤ ਵੀ ਹੋਈ ਵੀ ਹੋਣੀ ਹੈ ਤਾਂ ਭਾਣਾ ਕੋ ਗੁੱਡ ਨਾਈਟ ਵੀ ਕਹਦੇ।
ਹਾਂ, ਉਹ ਫਿਰ ਉਹਨਾਂ ਵਾਸਤੇ ਗੁੱਡ ਨਾਈਟ,
ਫੇਰ ਫੇਰ ਫਿਰ ਉਹਨਾਂ ਨੇ ਗੁੱਡ ਨਾਈਟ, ਜਿਹੜੇ ਦੁਪਹਿਰ ਨੂੰ ਦੇਖ ਰਹੇ, ਗੁੱਡ ਆਫਟਰਨੂਨ।
ਜਿਹੜੇ ਦੁਪਹਿਰ ਨੂੰ ਦੇਖਦੇ ਉਹਨਾਂ ਲਈ ਗੁੱਡ ਆਫਟਰਨੂਨ ਬਾਈ।
ਰਾਤ ਵਾਲਿਆਂ ਨਹੀਂ, ਨਾਈਟ ਨਾਈਟ ਆ ਬਾਈ।
ਹੂੰ
ਹਾਂ, ਹੁਣ ਤੁਸੀਂ ਚੀਜੀ ਤੇ ਚੱਕੋ ਜਿਹੜੀ ਮੈਂ ਬਣਾਈ ਆ।
ਦੇਖ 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 ਦੇਖ, ਇਹਨਾਂ ਦਾ
ਖੜ ਜਾ ਫਿਰ, ਤੈਨੂੰ ਅੱਛਾ ਪਤਾ ਪਾਪਾ ਨੂੰ ਬਾਤ ਦੀ ਆ।
ਮਾਸੀ ਸਾਡੇ ਕੀ ਚੱਲ ਪਈ।
ਕਹ ਪਾਪਾ ਦੇ ਪੁੱਤ ਸੋਹਣਾ ਕਾਕਾ।
ਲੈ ਕਰ ਚੱਕ।
ਆਏ ਨਾ ਖੋਲ ਮਾਸੇ।
ਹਾਂ,
ਅੱਛਾ, ਖੋਲ ਕੇ ਨਹੀਂ ਖਾਣਾ, ਕਾਗਜ਼ ਨਾਲ ਖਾਣਾ।
ਹਾਂ, ਕਾਗਜ਼ ਦੇ ਉੱਪਰ ਰੋਟੀ ਨਹੀਂ ਕੱਢੀ ਵੀ ਮੈਂ।
ਨਹੀਂ ਫਿਰ ਕਾਗਜ਼ ਤਾਂ ਖੋਲਣਾ ਹੀ ਪੈਣਾ।
ਥੋ ਆਨੇ ਪਹਿਲਾਂ ਇੱਕ ਬੁਰਕੀ ਖਾਓ, ਫਿਰ ਥੋੜਾ ਜਿਹਾ ਹੋਰ ਚੱਕੋ, ਨਹੀਂ ਥੱਲੇ ਨੂੰ ਗਿਰ ਜਾਣਾ ਸਮਾਨ। ਆਈ ਗੱਲ ਕਹਿਣਾ ਚਾਹੁੰਦੀ ਮੈਂ ਤੁਹਾਨੂੰ।
ਇਹਨੂੰ ਰਹਿਣ ਦੋ ਬੁੱਕ ਇਹਨੂੰ। ਕਾਲੀ ਕਾਲੀ ਕਾਲੀ।
ਇਹ ਪੀਜੇ ਵਾਂਗੂ ਬਣਾਤਾ।
ਆ ਹੈਗਾ ਏ ਬੱਬੂ ਦਾ।
ਹੂੰ, ਪੀਜੇ ਮੰਗੇ ਬਣਾਏ। ਇਹ ਮੈਂ ਬਣਾਇਆ ਘਰ ਵਾਲਾ ਰੋਲ, ਜਿਹੜੇ ਬੁੱਬੂ ਮੰਗਦੀ ਸੀ।
ਚੱਕ ਦੀ ਗਿੱਲੀ ਹੈ।
ਘਰ ਦੇ ਵਿੱਚ ਸਮਾਨ ਪਿਆ ਤਾਂ ਉਹਦੇ ਹੀ ਬਣਾਤਾ ਚੱਕ ਕੇ। ਆ
ਉਹ ਦੱਸਦਾ ਉਹ ਵੀ ਉਹ ਸਿਸਟਮ ਕਿੱਥੇ ਲਾਇਆ ਤੁਸੀਂ ਯਾਰ।
ਨਾ ਸਿਸਟਮ ਦੱਸੀ ਜਾਂਦਾ ਯਾਰ, ਬਾਅਦ ਚੋਂ ਗੱਲ ਕਰ ਲਿਓ, ਪਹਿਲਾਂ ਵੀਡੀਓ ਬਣਾ ਲਓ।
ਹਾਂ ਹਾਂ,
ਬੋਲੋ, ਦੱਸੋ ਕਿਆ ਕਹਿੰਦਾ ਹੈ।
ਦੱਸੋ ਜੀ। ਵੀ ਮੈਂ ਤੁਹਾਨੂੰ ਦੱਸਿਆ ਟੇਸਟ ਵਧੀਆ, ਹੁਣ ਸਾਨੂੰ ਖੋਲਣਾ ਪੈਣਾ ਨਹੀਂ ਇਹ।
ਇਹਨੇ ਖੋਲ ਕੇ ਹੀ ਖਾਓ, ਮੈਨੂੰ ਇਹ ਆ ਵੀ ਥੱਲੇ ਨੂੰ ਨਾ ਗਿਰ ਜਵੇ।
ਵੀ ਲੂਣ ਮਿਰਚ ਦਾ ਬਾਹਰ ਮਾਰ ਦੇ ਜਿਹੜਾ ਹਿਸਾਬ।
ਹਾਂ, ਉਹ ਗੱਲ ਕਹਿਣਾ ਚਾਹੁੰਦੀ ਆ।
ਨਹੀਂ, ਸਵਾਦ ਆ।
ਘਰ ਘਰ ਵਾਲਾ ਤਾਂ
ਥੋੜਾ ਜਿਹਾ ਨੂਨ ਤਿੱਖਾ।
ਬੱਬੂ ਨੂੰ ਪੁੱਛੋ।
ਠੀਕ ਹੈ,
ਹੂੰ
ਬੱਬੂ ਦੱਸੂ।
ਥੋੜਾ ਜਿਹਾ ਨੂਨ ਤਿੱਖਾ।
ਹਾਂ, ਦੀਦੀ ਨੂੰ ਪੁੱਛ, ਦੀਦੀ ਨੂੰ ਦੱਸ।
ਅੱਖ
ਹੂੰ ਹੂੰ
ਹਾਂ, ਮੈਂ ਵੀ ਖਾਣਾ।
ਹਾਂ ਨਾ ਕਿੱਧਰ ਨੂੰ
ਨਹੀਂ, ਦੀਦੀ ਐ ਪੁੱਛਦੀ ਹੈ ਚਾਹ ਦਾ।
ਬੱਬੂ, ਯਮੀ ਆ?
ਹੂੰ ਆ ਅਰੇ ਮੁੰਡਾ
ਕਿੰਨਾ ਕਿੰਨਾ ਯਮੀ ਆ?
ਤੂੰ ਕਿਵੇਂ
ਪਹਿਲਾਂ ਦੱਸ ਕਿੰਨਾ ਕਿੰਨਾ ਯਮੀ ਆ, ਪਹਿਲਾਂ ਦੱਸ। ਇਹ ਕੀ ਹੁੰਦਾ? ਹਾਂ, ਦੇਖੀ ਮੰਮੀ ਨੂੰ ਫੜਾਉਣ ਲੱਗੀ, ਦਿੱਤਾ ਨਹੀਂ।
ਚੱਕ ਲੈ ਬੱਟਨੇ
ਆਪਾਂ ਚੇਂਜ ਕਰ ਲੈਂਦੇ ਆ ਯਾਰ, ਆਜਾ ਚੇਂਜ ਕਰ ਲੈਂਦੇ।
ਅੱਛਾ ਅੱਛਾ, ਰੋਟੀ ਦੂਸਰੀ ਤਰ੍ਹਾਂ ਖਾਣੀ ਨੇ।
ਵਧੀਆ ਹਾਂ, ਵੈਸੇ ਟੇਸਟ ਬਹੁਤ ਹੈ।
ਆ ਦੇਖੋ, ਬਾਹਰ ਆਹੀ ਪਤਾ ਤੁਹਾਨੂੰ ਪਤਾ ਬਾਹਰ
ਟੇਸਟ ਬਹੁਤ ਆ ਕਹਿੰਦੀ।
ਬਹੁਤ ਬੜਾ।
ਇਹੀ ਡੇਢ ਸੌ ਦੇ ਘੱਟ ਨਹੀਂ ਮਿਲਦਾ।
ਹੂੰ, ਸਹੀ ਗੱਲ ਹੈ।
ਬਸ ਕੋਈ ਹਾਂ ਰੈਪ ਬਣਾਉਣ ਦੀ ਮੈਂ ਕਿਹਾ ਉਹ ਬਹੁਤ ਕੁਝ ਪਾਉਂਦੇ, ਆਪਾਂ ਨਾਰਮਲ ਚੀਜ਼ਾਂ ਬਣਾ ਕੇ ਟੇਸਟ ਲੈ ਲਓ।
ਰੈਪ ਆ ਇਹ।
ਠੀਕ ਨਹੀਂ ਮੰਮੀ ਗੱਲ?
ਹੂੰ ਹੂੰ
ਅੱਜ ਤੈਨੂੰ ਅਹਿਸਾਸ ਹੁੰਦਾ ਆਪਣੇ ਚਾਚੇ ਦਾ ਵੀ ਬਲੌਗ ਕਹਿਣ ਦੀ ਉਹਨੂੰ
ਕਿਆ ਬਹੁਤ
ਦੀਦੀ ਦਾ
ਜ਼ਰੂਰਤ ਨਹੀਂ ਤੇ ਆਪਣੇ ਆਪੇ ਦੱਸੀ ਜਾਂਦਾ ਤਾਂ।
ਹੋਰ ਕਿਆ, ਇੱਧਰ ਪਾਪਾ ਬਸ ਕੰਪਿਊਟਰ 'ਚ ਬੜੇ ਪਏ ਆ।
ਉਹ ਤਾਂ ਦੀਦੀ ਦਾ ਇਹ।
ਕਿਆ ਕਰਾਂ ਮੈਂ ਵੀ ਹੁਣ।
ਤੂੰ ਫੜਾ ਕੇ ਆਉਂਗੀ?
ਹੂੰ।
ਚੱਲ ਐ ਦੀਦੀ ਭਾਈ ਚੱਕ ਲਾ ਲੈ।
ਤੇਰੀ ਤਾਂ
ਅਰੇ ਸਾਰੇ ਇੱਕ ਵਾਰ
ਹਾਏ ਵੇ ਬੱਚਾ ਲਿਆ, thank you.
ਤੇਰੀ ਤਾਂ ਮਿਹਨਤ ਕਰੀ ਜਹੀ ਨਾ ਇੱਕ ਬਰਾਬਰ ਹੋਈ।
ਸਹੀ ਆ।
ਕਿਉਂ
ਕਿਉਂ ਫਿਰ ਤੁਸੀਂ ਬੋਲਦੇ ਹੀ ਨਹੀਂ ਹੈਗੇ? ਤੁਸੀਂ ਲੈਪਟਾਪ 'ਚ ਲੱਗੇ ਹੋਏ ਆ।
ਮਤਲਬ ਕਿ ਮੈਂ ਘੜਦਾ ਵਾਂ ਹੁਣ। ਮੈਂ ਮੈਂ ਦੱਸ ਦਿੱਤਾ ਵੀ ਬਹੁਤ ਸਵਾਦ ਹੈ।
ਦੀ ਮੇਰਾ ਬੱਲ ਵੀ
ਤੇ
ਚਾਚਾ ਆਹ ਜੇ ਚਾਚਾ ਅੱਜ ਸਾਡੇ ਕੋਲ ਹੁੰਦਾ, ਆਹ ਗੱਲਾਂ ਨਾ ਬੋਲਦਾ, ਬਸ ਕੱਲੀਆਂ ਬਹੁਤ ਸਵਾਦ ਆ।
ਮੈਂ ਹੋਰ ਕੀ ਕਹਿੰਦਾ ਉਹ
ਚਾਚਾ ਦੋ ਕੁ ਗਲਤੀਆਂ ਕੱਢ ਕੇ ਕਹਿੰਦਾ, ਪੁੱਤ ਅਗਲੀ ਵਾਰੀ ਨੂੰ ਆਈ ਕਰ ਲਈ, ਵੈਰੀ ਗੁੱਡ ਆ।
ਦੇਖ ਤਾਂ ਸਵਾਦ ਇੰਨਾ ਜ਼ਿਆਦਾ, ਦੋ ਰੋਟੀਆਂ ਹੋਰ ਲਿਆ ਕੇ ਦੇ ਦੇ।
ਬਸ ਨਾ, ਬਸ ਖਤਮ ਹੋ ਗਈ ਆ, ਰਹਿ ਦੋ।
ਫੇਰ ਨਹੀਂ ਫੇਰ ਨਹੀਂ ਸਵਾਦ ਹੈਗਾ, ਫੇਰ ਨਹੀਂ ਸਵਾਦ ਹੈਗਾ।
ਉਹ ਯਾ ਛੇੜ ਲੈਂਦੀ ਆ ਮੈਂ ਨਾ। ਕਿਆ? ਅੱਛਾ, ਪੇਸ ਵਾਦੇ ਨਹੀਂ।
ਹੂੰ
ਬੱਬੂ ਮੇਰਾ ਕਹਿੰਦਾ ਸ਼ਾਦ ਆ, ਬਚ ਬੇ ਸ਼ਾਦ ਆ।
ਬੱਬੂ ਨੇ ਮੇਰੇ ਨਾਲ ਤਾਂ ਬੜਾ ਵਧੀਆ ਕਰਿਆ, ਥੋੜਾ ਲੈ ਲਿਆ, ਮੈਨੂੰ ਜ਼ਿਆਦਾ ਦਿੱਤਾ।
ਹੂੰ ਹੈ ਮੇਰਾ ਬੱਚਾ। ਬੱਬੂ ਆ ਵੀ ਖਾ ਲੈ ਜੇ ਖਾਣਾ, ਮੈਂ ਬ- ਜੇ ਮੈਂ ਬੱਬੂ ਨੇ ਖਾਣਾ ਖਾ ਲਾ। ਆਈ ਕਰ ਦੇ।
ਅਰੇ ਮੇਰੇ ਫਾਟ ਦੇ ਉੱਪਰ ਜਾਊਗਾ।
ਆ ਮੇਲਾ ਹੈ ਲੈ ਫਿਰ ਮੈਂ ਦੋ ਮਿੰਟ ਲੱਕ ਤੇ ਲਵਾਂ।
ਤੂੰ ਤਾਂ ਅੱਛਾ ਨਹੀਂ, ਯਮੀ ਆ ਕਿਆ ਏ?
ਇਹਦਾ ਐਂਡਰੋਇਡ ਪਰ ਕਹਿੰਦਾ ਇਹ।
ਮੰਮੀ।
ਕਿੰਨਾ ਕਰਨ ਵਾਂਗ ਕਰਨ ਲੱਗੀ, ਕਰਨ ਵਾਂਗ ਕਰਨ ਲੱਗੀ ਆਏ ਕਿ ਬਹੁਤ
ਬਹੁਤ ਬਹੁਤ ਕਹਿ ਦੇ।
ਬਸ।
ਬੋਲੇ ਸੋਨਹਾ।
ਦੀਦੀ, ਸਵਾਦ।
ਹੱਥ ਜੋੜ ਕੇ, ਹੱਥ ਜੋੜ।
ਹੱਥ ਜੋੜ ਕੇ। ਹਾਂ, ਅੱਛਾ, ਤੂੰ ਮੈਨੂੰ ਲੱਗਦਾ
ਸਵਾਦ ਬਹੁਤ ਆ।
ਬਾ ਇੱਕ ਇੱਕ ਦੇ ਦੇ ਜੈਸਮੀਨ, ਹੋਰ ਪਈ ਆ, ਦੇ ਦੋ ਮੈਨੂੰ ਕਹਿੰਦੀ
ਲੇਟ ਰੇਂਜ ਫੜਦਾ ਏ, ਟੂ ਜੀ ਮੰਗ ਲੈ ਲੋ। ਆ ਲੈ ਲੋ, ਦੇ ਦੋ।
ਨਾ ਇਹਨੂੰ ਖਾਣੇ ਦੋ।
ਉਹਨੇ ਖਾਣੀ।
ਹੂੰ।
ਕੋਈ ਨਹੀਂ, ਚੱਲ।
ਉਹਨੇ ਕਿਹਾ ਖਾਣੀ, ਉਹ ਤਾਂ ਬਣਾ ਲਿਆ ਉਹਨੇ।
ਨਹੀਂ ਵੀਰ ਜੀ।
ਹਾਏ ਮੇਰੇ ਬੱਚੇ। ਐ
ਚੱਲ ਆਲੇ ਦੇਖ ਲੈ, ਕੁੜੀ ਕਹਿੰਦੀ ਮੇਰਾ ਲੈ ਲਾ।
ਅਰੇ ਮੈਂ
ਉਹ ਕਹਿੰਦੀ ਮੇਰਾ ਲੈ ਲਓ ਵੀ ਦੀਦੀ ਦਾ ਨਾ ਚੱਕੋ।
ਉਹਨੇ ਆਪ ਚੱਕ ਲਾ ਦੀਦੀ ਵਾਲਾ।
ਉਹ ਦੀਦੀ ਦਾ ਖਾਊਗੀ, ਉਹ ਦੀਦੀ ਦਾ ਖਾਊਗੀ। ਕੋਈ ਨਹੀਂ, ਖਾਣ ਦੋ, ਖਾਣ ਦੋ, ਖਾਣ ਦੋ।
ਆ ਰੱਖ।
ਇਹਨੇ ਖਾ ਲਿਆ, ਮੈਂ ਖਾ ਲਿਆ, ਇੱਕੋ ਗੱਲ ਆ, ਹਨਾ ਬਾਬੂ?
ਕਰਨ ਦੀਦੀ ਨੂੰ ਕਹਿੰਦੇ ਪਾਣੀ ਵੀ ਲਿਆ ਦੇ।
ਕਹਿ ਕੋਈ ਕੋਈ ਨਹੀਂ। ਹਾਂ,
ਮੇਰਾ ਲੈ ਲੋ।
ਨਹੀਂ ਚੱਕ
ਮੇਰਾ ਲੈ ਲੋ।
ਲੈ ਨਾ, ਮੈਂ ਦਿੰਦੀ
ਆਖੋ ਕਿਆ ਕਰੀ ਜਾਂਦੇ ਤੁਸੀਂ?
ਦੀਦੀ
ਨਾ ਦੇ।
ਮੈਂ ਦੇ- ਮੈਂ ਦਿੰਦੀ ਆ, ਜਾ ਮੈਂ
ਦਾ ਇਹ ਰੱਖ ਦੇ ਉੱਥੇ।
ਕੱਢ ਦਵਾਂ ਜੀ
ਖੋਲ ਕੇ ਦਿੰਦੀ ਆ, ਜਾ ਥੋੜ੍ਹਾ ਤੋੜ ਕੇ ਦਿੰਦੀ।
ਚਲੋ ਜੀ ਫਿਰ ਠੀਕ ਆ। ਚਾਚੇ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਹੋਏ ਵੀਡੀਓ ਨੂੰ ਕਰਦੇ ਆ ਬੰਦ।
ਹਾਂ ਹਾਂ।
ਇਹ ਤਾਂ ਦੋਹੇ ਵੀਡੀਓ ਦੇ ਵਿੱਚ ਬਣੇ ਵੇ, ਫਿਰ ਕਹਿ ਦਿੰਦੇ ਚਾਚੇ ਨੂੰ ਜ਼ਿਆਦਾ ਲੈ ਕੇ ਆਉਣ ਵੀਡੀਓ 'ਚ।
ਆ ਨਹੀਂ ਆਪਾਂ ਨੂੰ ਵੈਸੇ।
ਇਸ ਕਰਕੇ ਚਾਚਾ ਸਾਡਾ ਉੱਥੇ ਬੈਠਾ, ਗੁਪਤ ਬੰਦਾ ਬੈਠਾ ਉਹ ਸਾਹਮਣੇ, ਬਸ ਸਮਝ ਲਿਆ।
ਐਚ ਉਹ ਲੌਬੀ
ਓਕੇ ਜੀ ਫਿਰ ਬਾਏ ਬਾਏ। ਬੂਬੂ ਬਾਏ ਕਰੀ ਕਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੋ ਕਰੋ।
ਕਰਤਾ ਸਟਾਰਟ। ਛੇ ਟਕਾ ਕਾਲੀ।